ਹਿੰਦੁਸਤਾਨ ਦੇ ਲੋਕਤੰਤਰ ਵੱਲ ਆਈਏ ਤਾਂ ਕਿਸੇ ਵੀ ਰਾਜ ਜਾਂ ਸਟੇਟ ਦੇ ਵਿੱਚ ਵਿਧਾਨ ਸਭਾ ਚੋਣ ਦਾ ਕੀ ਮਹੱਤਵ ਹੁੰਦਾ ਹੈ ਤੇ ਲੋਕਾਂ ਨੂੰ ਕਿਸ ਤਰ੍ਹਾਂ ਦੀ ਸਾਵਧਾਨੀ ਰੱਖਣ ਦੀ ਲੋੜ ਹੁੰਦੀ ਹੈ ਜਦੋਂ ਆਮ ਵਿਧਾਨ ਸਭਾ ਦਾ ਕੋਈ ਡੰਕਾ ਵੱਜਦਾ ਹੈ। ਖੈਰ, ਵਿਧਾਨ ਸਭਾ ਆਮ ਦੀ ਚੋਣ ਤੇ ਜਿਮਨੀ ਚੋਣ ਪਿੜ, ਅਜਿਹੇ ਅੱਜ ਦੇ ਮੁੱਦੇ ਉੱਤੇ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਹੈ ਉੱਘੇ ਰਾਜਸੀ ਮਾਹਰ, ਵੱਡੇ ਲੇਖਕ ਤੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਪ੍ਰੋਫੈਸਰ ਡਾਕਟਰ ਸਤਨਾਮ ਸਿੰਘ ਸੰਧੂ ਜੀ। ਸੋ ਸੰਧੂ ਸਾਹਿਬ, ਚੈਨਲ ਲਈ ਸਵਾਗਤ ਹੈ ਜੀ।
ਹਾਂ, ਧੰਨਵਾਦ ਜੀ।
ਸੰਧੂ ਸਾਹਿਬ, ਆਪਾਂ ਜਿਵੇਂ ਕਿ ਗੱਲ ਕੀਤੀ ਹੈ ਕਿ ਵਿਧਾਨ ਸਭਾ ਆਮ, ਜਿਹੜੀ ਆਮ ਵਿਧਾਨ ਸਭਾ ਚੋਣ, ਉਹਦਾ ਕੀ ਮਹੱਤਵ ਹੁੰਦਾ ਹੈ ਤੇ ਅਜਿਹੇ ਪਿੜ ਦੌਰਾਨ ਜਦੋਂ ਵੱਜਦਾ ਹੈ ਤੇ ਲੋਕਾਂ ਨੂੰ ਕਿਸ ਤਰ੍ਹਾਂ ਦੀ ਸਾਵਧਾਨੀ ਰੱਖਣੀ ਪੈਂਦੀ ਹੈ, ਖਾਸ ਕਰਕੇ ਵੋਟਰਾਂ ਦੀ ਜੇਕਰ ਗੱਲ ਕਰੀਏ?
ਦੇਖੋ, ਵਿਧਾਨ ਸਭਾ ਦੀ ਜਦੋਂ ਚੋਣ ਹੁੰਦੀ ਹੈ ਤਾਂ ਪਹਿਲਾਂ ਆਮ ਤੌਰ ਤੇ ਜੇ ਆਪਾਂ ਗੱਲ ਕਰੀਏ ਤਾਂ ਅੱਜ ਤੋਂ ਕੁਝ ਦਹਾਕੇ ਪਹਿਲਾਂ ਤੱਕ ਖੇਤਰੀ ਪਾਰਟੀਆਂ ਦਾ ਰੁਝਾਨ ਸੀ। ਤਕਰੀਬਨ ਹਰ ਖਿੱਤੇ ਦੇ ਵਿੱਚ ਕੁਝ ਨਾ ਕੁਝ ਉਸ ਖਿੱਤੇ ਦੀਆਂ ਵਿਸ਼ੇਸ਼ਤਾਵਾਂ ਨੂੰ ਲੈ ਕੇ, ਉਸ ਖਿੱਤੇ ਦੀ ਭਾਰੂ ਜਾਤੀ ਜਮਾਤ ਨੂੰ ਲੈ ਕੇ, ਉਸ ਖਿੱਤੇ ਦੇ ਸੱਭਿਆਚਾਰਕ ਹਿੱਤਾਂ ਨੂੰ ਲੈ ਕੇ ਰਾਜਨੀਤਿਕ ਦਲ ਬਣੇ ਹੋਏ ਸੀ। ਜਿਸ ਤਰੀਕੇ ਨਾਲ ਅਸੀਂ ਜਾਣਦੇ ਹਾਂ ਕਿ ਮਹਾਰਾਸ਼ਟਰ ਦੇ ਵਿੱਚ ਸ਼ਿਵ ਸੈਨਾ ਸੀ, ਯੂਪੀ ਤੇ ਬਿਹਾਰ ਦੇ ਵਿੱਚ ਮੁਲਾਇਮ ਸਿੰਘ ਯਾਦਵ, ਲਾਲੂ ਪ੍ਰਸਾਦ ਯਾਦਵ, ਇਸੇ ਤਰੀਕੇ ਨਾਲ ਹਰਿਆਣੇ 'ਚ ਚੌਟਾਲੇ ਸੀ, ਪੰਜਾਬ 'ਚ ਅਕਾਲੀ ਦਲ ਸੀ। ਪਰ ਹੁਣ ਲਗਾਤਾਰ ਪਿਛਲੇ ਕੁਝ ਦਹਾਕਿਆਂ ਤੋਂ ਜਿਹੜੀ ਸਿਆਸਤ ਹੈ, ਉਹਦਾ ਕੇਂਦਰੀਕਰਨ ਹੋ ਰਿਹਾ ਹੈ। ਜਿਵੇਂ ਬਾਕੀ ਸਾਰੀਆਂ ਚੀਜ਼ਾਂ ਦਾ ਕੇਂਦਰੀਕਰਨ ਹੋਇਆ, ਸਾਡੇ ਟੈਕਸ ਦਾ ਕੇਂਦਰੀਕਰਨ, ਸਾਡੇ ਹੋਰ ਸਾਰੇ ਬਹੁਤ ਸਾਰੇ ਜਿਹੜੇ ਰਾਜਨੀਤਿਕ ਤੌਰ ਤੇ ਜਾਂ ਆਪਾਂ ਕਹਿ ਦਈਏ ਕਿ ਵਿਹਾਰਕ ਤੌਰ ਤੇ ਕਈ ਮੁੱਦੇ ਜਿਹੜੇ ਪਹਿਲਾਂ ਰਾਜ ਕੋਲੇ ਹੁੰਦੇ ਸੀ, ਉਹ ਰਾਜ ਤੋਂ ਖਿਸਕਦੇ ਖਿਸਕਦੇ ਕੇਂਦਰ ਕੋਲੇ ਚਲੇ ਗਏ ਤੇ ਹਲੇ ਵੀ ਜਾ ਰਹੇ ਆ। ਇਸੇ ਪ੍ਰਕਾਰ ਹੀ ਮੈਨੂੰ ਇਹ ਲੱਗਦਾ ਕਿ ਵਿਧਾਨ ਸਭਾ ਦੀ ਵੀ ਜਿਹੜੀ ਰਾਜਨੀਤੀ ਹੈ ਨਾ, ਉਹ ਲਾ ਪਾ ਕੇ ਕੇਂਦਰ ਵੱਲ ਨੂੰ ਖਿਸਕਦੀ ਖਿਸਕਦੀ ਹੁਣ ਅਰਧ ਕੇਂਦਰੀ ਬਣ ਗਈ। ਹੁਣ ਹਾਲਾਤ ਇਹ ਬਣੇ ਹੋਏ ਆ, ਭਾਵੇਂ ਅੱਜ ਦੀ ਪੰਜਾਬ ਦੀ ਰਾਜਨੀਤਿਕ ਪਾਰਟੀ ਦੀ ਗੱਲ ਕਰੀਏ, ਆਮ ਆਦਮੀ ਪਾਰਟੀ ਦੀ, ਜਾਂ ਹਰਿਆਣੇ ਦੇ ਵਿੱਚ ਰਾਜ ਕਰ ਰਹੀ ਸੱਤਾ ਦੇ ਵਿੱਚ ਬੈਠੀ ਹੋਈ ਭਾਰਤੀ ਜਨਤਾ ਪਾਰਟੀ ਦੀ, ਜਾਂ ਅਸੀਂ ਗੱਲ ਕਰ ਲਈਏ ਕਾਂਗਰਸ ਪਾਰਟੀ, ਜਿਨ੍ਹਾਂ ਰਾਜਾਂ ਦੇ ਵਿੱਚ ਆਪਣੀ ਸੱਤਾ ਵਿਧਾਨ ਸਭਾ ਦੇ ਵਿੱਚ ਜੇਤੂ ਧਿਰ ਵਜੋਂ ਹੰਢਾ ਰਹੀ ਹੈ, ਉਹ ਸਾਰਿਆਂ ਦੇ ਫੈਸਲੇ ਲਾ ਪਾ ਕੇ ਰਾਜ ਪੱਧਰ ਤੇ, ਵਿਧਾਨ ਸਭਾ ਦੀ ਪੱਧਰ ਤੇ ਨਹੀਂ ਹੁੰਦੇ ਕਿ ਮੰਤਰੀ ਕਿਸ ਨੂੰ ਬਣਾਉਣਾ ਹੈ, ਵੱਡਾ ਅਹੁਦਾ ਕਿਸ ਨੂੰ ਦੇਣਾ ਹੈ। ਕਈ ਵਾਰ ਹਾਲਾਤ ਇਹ ਹੁੰਦੇ ਹੈ ਕਿ ਬਹੁਤ ਸਾਰੇ ਵੱਡੇ ਮੰਤਰੀ ਹੈ ਜਿਹੜੇ, ਉਹ ਮੁੱਖ ਮੰਤਰੀ ਨੂੰ ਉਸ ਕਿਸਮ ਨਾਲ ਆਪਣਾ ਨੇਤਾ ਹੀ ਨਹੀਂ ਮੰਨਦੇ। ਉਹਨਾਂ ਨੂੰ ਪਤਾ ਹੈ ਕਿ ਸਾਡੀ ਤਾਰ ਹੈ ਜਿਹੜੀ ਉਹ ਕੇਂਦਰ ਦੇ ਨਾਲ ਜੁੜੀ ਹੋਈ ਹੈ, ਸਾਡੀ ਤਾਰ ਹੈ ਜਿਹੜੀ ਉਹ ਕੇਂਦਰ ਤੋਂ ਹੀ ਹਿੱਲਣੀ ਹੈ। ਇਸ ਕਰਕੇ ਮੈਨੂੰ ਇਹ ਲੱਗਦਾ ਹੈ ਕਿ ਹੁਣ ਰਾਜਸੀ ਪਾਰਟੀਆਂ ਦਾ ਵੀ ਹਿੱਤ ਇਸੇ ਦੇ ਵਿੱਚ ਹੀ ਉਹਨਾਂ ਨੂੰ ਨਜ਼ਰ ਆਉਣ ਲੱਗ ਗਿਆ ਕਿ ਅਸੀਂ ਖੇਤਰੀ ਦਲਾਂ ਨੂੰ ਤੇ ਜਿਹੜੇ ਵੱਡੇ ਅਸੀਂ ਰਾਸ਼ਟਰੀ ਪੱਧਰ ਦੇ ਅਲਾਇੰਸ ਬਣਾਉਂਦੇ ਸੀ, ਉਹਨਾਂ ਨੂੰ ਛੱਡ ਕੇ ਸਿੱਧੇ ਤੌਰ ਤੇ ਅਸੀਂ ਵਿਧਾਨ ਸਭਾਵਾਂ ਦੀਆਂ ਚੋਣਾਂ ਕਰਵਾਉਣ ਲੱਗੀਏ। ਇੱਥੇ ਹੀ ਬਸ ਨਹੀਂ, ਇਸ ਤੋਂ ਇੱਕ ਸਟੈਪ ਅੱਗੇ ਜਾ ਕੇ ਉਹ ਹੋਰ ਕੰਮ ਵੀ ਕਰਨਾ ਚਾਹੁੰਦੇ ਆ। ਉਹ ਕਹਿੰਦੇ ਕਿ ਵੋਟਾਂ ਵਿਧਾਨ ਸਭਾ ਤੇ ਲੋਕ ਸਭਾ ਦੀਆਂ ਇਕੱਠੀਆਂ ਹੀ ਹੋਣ।
ਉਹਦੇ ਵਿੱਚ ਕੀ ਹੋਊਗਾ ਕਿ ਕੇਂਦਰੀਕਰਨ ਹੋਰ ਜ਼ਿਆਦਾ ਹੋਊ ਤੇ ਕੇਂਦਰੀ ਪਾਰਟੀਆਂ ਨੂੰ ਹੋਰ ਜ਼ਿਆਦਾ ਫਾਇਦਾ ਹੋਊ।
ਵਨ ਨੇਸ਼ਨ
ਅੱਜ ਜੇ ਆਪਾਂ ਥੋੜ੍ਹੇ ਜਿਹੇ ਬਰੋਡ ਹੋ ਕੇ ਗੱਲ ਕਰੀਏ ਤਾਂ ਜਿਹੜੀਆਂ ਸਾਡੀਆਂ ਲੋਕ ਸਭਾ ਦੀਆਂ ਦੋ ਵੱਡੀਆਂ ਪਾਰਟੀਆਂ, ਭਾਰਤੀ ਜਨਤਾ ਪਾਰਟੀ ਤੇ ਜਿਹੜਾ ਲੀਡਰ ਆਫ ਆਪੋਜੀਸ਼ਨ ਹੈ ਰਾਹੁਲ ਗਾਂਧੀ ਜਾਂ ਕਾਂਗਰਸ ਪਾਰਟੀ ਹੈ ਉਹਨਾਂ ਦੀ, ਤਾਂ ਮੋਟੇ ਤੌਰ ਤੇ ਇਹ ਦੋ ਹੀ ਪਾਰਟੀਆਂ ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਮੀਦ ਇਹ ਲੱਗਦੀ ਹੈ ਕਿ ਬਹੁਤੀਆਂ ਵਿਧਾਨ ਸਭਾਵਾਂ ਦਾ ਭਵਿੱਖ ਤੈਅ ਕਰਨਗੀਆਂ। ਪਰ ਫਿਰ ਵੀ ਜਿਹੜੀਆਂ ਹੁਣ ਚੋਣਾਂ ਹੋ ਰਹੀਆਂ ਜਾਂ 27 ਦੇ ਵਿੱਚ ਹੋਣ ਜਾ ਰਹੀਆਂ, ਉਹਨਾਂ ਦੇ ਵਿੱਚ ਕੁਝ ਅਜੇ ਵੀ ਇਸ ਕਿਸਮ ਦੇ ਫੈਕਟਰ ਪਏ ਹੈ ਜਿਹੜੇ ਖੇਤਰੀ ਤੌਰ ਤੇ ਬਹੁਤ ਮਹੱਤਵ ਰੱਖਦੇ ਹੈ। ਸ਼ਾਇਦ ਤਾਂ ਹੀ ਜਿਹੜੀਆਂ ਕੇਂਦਰੀ ਪਾਰਟੀਆਂ ਉਹ ਕੋਈ ਨਾ ਕੋਈ ਆਪਣਾ ਖੇਤਰੀ ਅਲਾਈ ਲੱਭ ਕੇ ਹੀ ਉੱਥੇ ਚੋਣ ਲੜਦੀਆਂ। ਰੀਸੈਂਟ ਸਭ ਤੋਂ ਜੇ ਆਪਾਂ ਉਦਾਹਰਨ ਦੀ ਗੱਲ ਕਰੀਏ ਤਾਂ ਬਿਹਾਰ ਦੇ ਵਿੱਚ ਨਿਤੀਸ਼ ਕੁਮਾਰ ਨੂੰ ਨਾਲ ਲਾ ਕੇ ਜਾਂ ਰਾਮਵਿਲਾਸ ਪਾਸਵਾਨ ਦੇ ਬੇਟੇ ਚਿਰਾਗ ਪਾਸਵਾਨ ਨੂੰ ਨਾਲ ਲਾ ਕੇ ਭਾਰਤੀ ਜਨਤਾ ਪਾਰਟੀ ਹੈ ਜਿਹੜੀ ਉਹ ਅੱਗੇ ਵਧਣ ਦੀ ਕੋਸ਼ਿਸ਼ ਕਰਦੀ ਹੈ। ਇਸੇ ਤਰੀਕੇ ਨਾਲ ਪੰਜਾਬ ਦੇ ਵਿੱਚ ਵੀ ਕਿਤੇ ਨਾ ਕਿਤੇ ਅਕਾਲੀ ਦਲ ਦੇ ਦੋ ਧੜੇ, ਇੱਕ ਜਿਹਨੂੰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਧੜਾ ਕਹੀਏ, ਦੂਸਰੇ ਨੂੰ ਬਾਗੀ ਧੜਾ ਕਹੀਏ, ਇਹ ਦੋਵੇਂ ਧੜਿਆਂ ਦੇ ਵਿੱਚੋਂ ਜਦੋਂ ਵੀ ਕਿਤੇ ਲੋੜ ਪੈਂਦੀ ਹੈ, ਘੱਟੋ ਘੱਟ ਭਾਰਤੀ ਜਨਤਾ ਪਾਰਟੀ ਇੱਥੇ ਵਿਧਾਨ ਸਭਾ ਦੀ ਸਰਗਰਮੀ ਇਹਨਾਂ ਚੋਂ ਕਿਸੇ ਇੱਕ ਨੂੰ ਨਾਲ ਲਾ ਕੇ ਜ਼ਰੂਰ ਕਰਨ ਦੀ ਕੋਸ਼ਿਸ਼ ਕਰੂਗੀ। ਇਸ ਕਰਕੇ ਮੈਨੂੰ ਇਹ ਲੱਗਦਾ ਹੈ ਕਿ ਹੁਣ ਜਿਹੜਾ ਤੁਹਾਡਾ ਬੁਨਿਆਦੀ ਸਵਾਲ ਸੀ ਕਿ ਵਿਧਾਨ ਸਭਾ ਦੀਆਂ ਚੋਣਾਂ ਦੀ ਕੇਂਦਰੀ ਸੁਰ ਹੈ ਜਿਹੜੀ, ਉਹ ਰਾਜਸੀ ਕੇਂਦਰੀ ਪਾਰਟੀਆਂ ਹੀ ਨਿਰਧਾਰਤ ਕਰਦੀਆਂ ਤੇ ਉਹ ਵੱਡੇ ਪੱਧਰ ਤੇ ਜੁਮਲਾ ਵੀ ਦਿੰਦੀਆਂ ਲੋਕਾਂ ਨੂੰ, ਇਸ ਕਿਸਮ ਨਾਲ ਉਹ ਆਪਣੇ ਵੱਲ ਜੋੜਨ ਦੀ ਕੋਸ਼ਿਸ਼ ਵੀ ਕਰਦੀਆਂ ਕਿ ਤੁਸੀਂ ਸਾਰੇ ਡਬਲ ਇੰਜਨ ਦੀ ਸਰਕਾਰ ਬਣਾਓ, ਸਾਡੇ ਨਾਲ ਜੁੜੋ। ਤੇ ਬਹੁਤ ਸਾਰੇ ਨੇਤਾ ਸ਼ਾਇਦ ਉਹਨਾਂ ਦੀ ਇਸ ਅਪੀਲ ਨੂੰ ਸੁਣ ਕੇ ਜਾਂ ਆਪਣਾ ਰਾਜਸੀ ਭਵਿੱਖ ਲੈ ਕੇ, ਤੁਸੀਂ ਦੇਖਿਆ ਹੋਣਾ ਲਗਾਤਾਰ ਉਹ ਖੇਤਰੀ ਪਾਰਟੀਆਂ ਨੂੰ ਛੱਡ ਕੇ ਕੇਂਦਰੀ ਰਾਜਸੀ ਪਾਰਟੀਆਂ ਦੇ ਵੱਲ ਜਾ ਰਹੇ ਹੈ। ਅਕਾਲੀ ਦਲ ਦੇ ਵਿੱਚ ਬਹੁਤ ਲੰਬਾ ਸਮਾਂ ਫਤਿਹਗੜ੍ਹ ਸਾਹਿਬ ਤੋਂ ਚੀਮਾ ਜੀ ਲੀਡਰ ਰਹੇ, ਉਹਨਾਂ ਦੇ ਸੁਪੁੱਤਰ ਪਿਛਲੇ ਦਿਨਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਪੱਲਾ ਫੜ ਗਏ।
ਜੀ ਜੀ
ਇਸੇ ਤਰੀਕੇ ਨਾਲ ਕਾਂਗਰਸ ਦੇ ਵਿੱਚੋਂ, ਭਾਵੇਂ ਉਹ ਖੁਦ ਰਾਜਸੀ ਪਾਰਟੀ, ਰਾਸ਼ਟਰੀ ਪਾਰਟੀ ਹੈ, ਉਹਦੇ ਵਿੱਚੋਂ ਵੀ ਬਹੁਤ ਸਾਰੇ ਲੋਕ ਚਲੇ ਗਏ। ਮੈਨੂੰ ਲੱਗਦਾ ਕਿ ਜਿਹੜਾ ਆਉਣ ਵਾਲੇ ਇੱਕ ਦੋ ਦਹਾਕਿਆਂ ਦੀਆਂ ਚੋਣਾਂ ਹੋਣਗੀਆਂ ਵਿਧਾਨ ਸਭਾ ਦੀਆਂ, ਉਹ ਹੌਲੀ-ਹੌਲੀ ਸੰਪੂਰਨ ਤੌਰ ਤੇ ਕੇਂਦਰੀਕਰਨ ਦੇ ਰੁਖ ਵੱਲ ਜਾਂ ਆਪਾਂ ਇਹ ਕਹੀਏ ਰਾਸ਼ਟਰੀ ਪਾਰਟੀਆਂ ਦੀ ਮੁੱਠੀ ਵਿੱਚ ਦੀ ਹੋ ਕੇ ਜਾਣਗੀਆਂ।
ਕਹਿਣ ਦਾ ਭਾਵ ਕਿ ਇਸ ਪ੍ਰਕਰਨ ਦੇ ਵਿੱਚ ਜੇਕਰ ਸਿਖਰ ਹੈ, ਉਹ ਹੋਏਗਾ ਇੱਕ ਮੁਲਕ ਇੱਕ ਚੋਣ, ਜਿਹੜੀ ਕਿ ਇੰਨੀ ਦਿਨੀ ਸ਼ਾਇਦ ਭਾਰਤ ਸਰਕਾਰ ਬੜੀ ਤੀਬਰਤਾ ਦੇ ਨਾਲ ਲਾਗੂ ਕਰਨ ਲਈ ਕਾਹਲੀ। ਜੀ।
ਬਿਲਕੁਲ, ਜਦੋਂ ਅਸੀਂ ਇੱਕ ਮੁਲਕ ਇੱਕ ਚੋਣ ਦੀ ਗੱਲ ਕਰਦੇ ਹਾਂ ਤਾਂ ਉਹਦੇ ਨਾਲ ਹਮੇਸ਼ਾ ਹੀ ਜਿਹੜੀ ਵੱਡੀ ਧਿਰ ਹੈ ਉਸ ਨੂੰ ਹੀ ਫਾਇਦਾ ਹੁੰਦਾ ਹੈ। ਨੁਕਸਾਨ ਇਹਦੇ ਨਾਲ ਕੀ ਹੋਣਾ ਹੈ?
ਹੌਲੀ ਹੌਲੀ ਇਕੱਲੀ ਇਹ ਤੁਸੀਂ ਚੋਣਾਂ ਦੀ, ਵਿਧਾਨ ਸਭਾ ਦੀ, ਰਾਜਾਂ ਦੀ ਜਾਂ ਇੱਕ ਮੁਲਕ ਇੱਕ ਚੋਣ ਦੀ ਗੱਲ ਨਾ ਕਰੋ। ਜਿਹੜੀ ਨਵੀਂ ਸਿੱਖਿਆ ਨੀਤੀ ਸਾਡੀ ਆਈ ਹੈ, ਉਹਦੇ ਵਿੱਚ ਕੀ ਹੈ? ਸਾਰੇ ਦਾ ਸਾਰਾ ਕੇਂਦਰੀਕਰਨ, ਤੁਹਾਡੇ ਬੈਂਕਾਂ ਦਾ ਕੇਂਦਰੀਕਰਨ, ਤੁਹਾਡੀ GST ਦਾ ਕੇਂਦਰੀਕਰਨ ਤੇ ਹੋਰ ਤਾਂ ਹੋਰ ਜਿਹੜੀਆਂ ਅੱਗੇ ਇਹ ਮੰਨਿਆ ਜਾਂਦਾ ਸੀ ਕਿ ਸਾਡਾ ਸੰਵਿਧਾਨ ਸਾਨੂੰ ਇੱਕ ਕੇਂਦਰੀ ਲਿਸਟ ਦਿੰਦਾ, ਇੱਕ ਰਾਜ ਲਿਸਟ ਦਿੰਦਾ, ਇੱਕ ਨੂੰ ਕੰਕਰਨ ਸੂਚੀ, ਸਾਂਝੀ ਸੂਚੀ ਦਿੰਦਾ, ਪਰ ਹੁਣ ਜਿਹੜੀ ਰਾਜ ਦੀ ਸੂਚੀ ਸੀ, ਉਹ ਚੋਂ ਲਗਾਤਾਰ ਅਧਿਕਾਰ ਨਿਕਲ ਨਿਕਲ ਕੇ ਕੇਂਦਰ ਦੀ ਸੂਚੀ 'ਚ ਜਾ ਰਹੇ ਹੈ। ਤੇ ਪਿਛਲੇ ਦਿਨਾਂ ਦੇ ਵਿੱਚ ਇਹ ਵੀ ਸੁਣਨ 'ਚ ਆਇਆ ਕਿ ਰਾਜਸਥਾਨ, ਪੰਜਾਬ, ਹਿਮਾਚਲ ਨੂੰ ਇੱਕ ਸਾਂਝੇ ਤੌਰ ਤੇ ਹਰਿਆਣੇ ਸਮੇਤ ਚਿੱਠੀ ਲਿਖੀ ਗਈ ਹੈ ਕਿ ਕਿਉਂ ਨਾ ਜਿਹੜੇ ਸਾਡਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਹੈ, ਉਸ ਤੇ 4 ਮੈਂਬਰ ਪਰਮਾਨੈਂਟ ਹੀ ਲਾ ਦਿੱਤੇ ਜਾਣ। ਤੇ ਹੁਣ ਵੀ ਜਿਹੜੇ ਉਹਦੇ ਤੇ ਫੈਸਲੇ ਲਏ ਜਾਂਦੇ ਆ, ਉਹ ਕੇਂਦਰ ਵੱਲੋਂ ਹੀ ਲਏ ਜਾਂਦੇ ਆ। ਇਸੇ ਤਰੀਕੇ ਨਾਲ ਪਹਿਲਾਂ ਇਹ ਮੰਨਿਆ ਜਾਂਦਾ ਸੀ ਕਿ ਸੁਰੱਖਿਆ ਦਾ ਮਾਮਲਾ, ਜਿਹੜਾ ਅੰਦਰੂਨੀ ਸੁਰੱਖਿਆ ਦਾ ਮਾਮਲਾ, ਉਹ ਸੂਬੇ ਦੇ ਹੱਥ 'ਚ ਰਹੂਗਾ। ਤੇ ਜਦੋਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਪੰਜਾਬ ਦੇ ਵਿੱਚ 50 ਕਿਲੋਮੀਟਰ ਤੱਕ ਦੀ ਖੁੱਲ੍ਹ ਦੇ ਕੇ ਜਿਹੜੀ ਬਾਰਡਰ ਸੁਰੱਖਿਆ ਫੋਰਸ ਨੂੰ ਇੱਥੇ ਲਾਇਆ, ਤਾਂ ਉਹਦੇ ਨਾਲ ਤੁਹਾਨੂੰ ਪਤਾ ਹੀ ਹੈ ਕਿ ਹੁਣ ਬਹੁਤ ਸਾਰੀਆਂ ਤਾਕਤਾਂ ਉਹਨਾਂ ਵੱਲੋਂ ਖੇਤਰੀ ਹੱਥਾਂ ਦੇ ਵਿੱਚ ਚਲੀਆਂ ਗਈਆਂ। ਇਸ ਕਰਕੇ ਜਿਹੜੀਆਂ ਇਸ ਕਿਸਮ ਦੀਆਂ ਕੁਝ ਗੱਲਾਂ ਹੈ, ਉਹ ਲਗਾਤਾਰ ਖੇਤਰੀ ਰਾਜਨੀਤੀ ਨੂੰ ਪ੍ਰਭਾਵਿਤ ਕਰਦੀਆਂ ਆ ਰਹੀਆਂ ਤੇ ਆਉਣ ਵਾਲੇ ਸਮੇਂ 'ਚ ਵੀ ਕਰਦੀਆਂ ਰਹਿਣਗੀਆਂ।
ਜੇਕਰ ਦੋਨੇ ਪਾਸੇ ਖੜ੍ਹ ਕੇ ਦੇਖੀਏ, ਇਹ ਸਿਆਸਤ ਦਾ ਕੇਂਦਰੀਕਰਨ ਜਿਹਦੇ ਤੁਸੀਂ ਦੁਆਲੇ ਮਤਲਬ ਗੱਲ ਤੋਰ ਰਹੇ ਹੋ, ਕਿ ਇਹਦੇ ਫਾਇਦੇ ਨੁਕਸਾਨ ਕੀ ਹੋ ਸਕਦੇ ਮੋਟੇ ਤੌਰ ਤੇ ਜੇਕਰ?
ਦੇਖੋ, ਜਦੋਂ ਤੋਂ ਭਾਵੇਂ ਉਹ ਕਾਂਗਰਸ ਸਰਕਾਰਾਂ ਰਹੀਆਂ, ਭਾਰਤੀ ਜਨਤਾ ਪਾਰਟੀ ਹੁਣ ਆਈ ਹੈ, ਹਮੇਸ਼ਾ ਤੋਂ ਹੀ ਇਹ ਕੋਸ਼ਿਸ਼ ਰਹੀ ਹੈ ਕਿ ਜਿਹੜੇ ਖੇਤਰੀ ਲੋਕਾਂ ਦੇ ਹਿੱਤ ਹੈ, ਜਿਹੜੇ ਖੇਤਰੀ ਲੋਕਾਂ ਦੀਆਂ ਸੱਭਿਆਚਾਰਕ ਵਿਭਿੰਨਤਾਵਾਂ ਹੈ, ਖੇਤਰੀ ਲੋਕਾਂ ਦੀ ਭਾਸ਼ਾ, ਖੇਤਰੀ ਲੋਕਾਂ ਦਾ ਜਿਹੜਾ ਰਹਿਣ ਸਹਿਣ ਹੈ, ਖਾਣਾ ਦਾਣਾ ਹੈ, ਉਹ ਸਾਰੇ ਨੂੰ ਇਸ ਤਰੀਕੇ ਨਾਲ ਇੱਕ ਲੜੀ ਦੇ ਵਿੱਚ ਪਰੋਇਆ ਜਾਵੇ। ਰਾਸ਼ਟਰੀਅਤਾ ਦੇ ਨਾਂ ਦੇ ਥੱਲੇ ਉਹ ਜਿਹੜੇ ਸਾਡੇ ਛੋਟੇ ਕਲਚਰ ਹੈ, ਇੱਕ ਕਿਸਮ ਨਾਲ ਉਹਨਾਂ ਨੂੰ ਹੜੱਪਣ ਦੀ ਗੱਲ ਹੈ। ਸ਼ਾਇਦ ਇਸੇ ਕਰਕੇ ਵਿਰੋਧ ਵੀ ਹੋ ਰਿਹਾ ਹੈ। ਪੰਜਾਬ ਦੇ ਵਿੱਚ ਗੱਲ ਚੱਲਦੀ ਹੈ, ਭਾਵੇਂ ਓਨੇ ਉਗਰ ਰੂਪ ਦੇ ਵਿੱਚ ਜਾਂ ਓਨੇ ਸਖਤ ਰੂਪ ਦੇ ਵਿੱਚ ਭਾਸ਼ਾ ਤੇ ਪੰਜਾਬ ਦੇ ਵਿੱਚ ਸਟੈਂਡ ਨਹੀਂ ਲੈਂਦੇ, ਜਿੰਨੇ ਦੇ ਵਿੱਚ ਸਾਊਥ ਦੇ ਵਿੱਚ ਲੈ ਰਹੇ ਹੈ। ਉੱਥੇ ਕੰਨੜ, ਤੇਲਗੂ, ਮਲਿਆਲਮ ਜਿਹੜੀਆਂ ਸਾਊਥ ਦੀਆਂ, ਦੱਖਣੀ ਭਾਰਤ ਦੀਆਂ ਭਾਸ਼ਾਵਾਂ ਹੈ, ਉਹਨਾਂ ਤੇ ਹਿੰਦੀ ਨੂੰ ਥੋਪਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਾਡੇ ਬਹੁਤ ਸਾਰੀਆਂ ਚੀਜ਼ਾਂ ਹਿੰਦੀ ਦੇ ਵਿੱਚ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਿੰਦੀ ਸਾਡੇ ਸੰਵਿਧਾਨ ਮੁਤਾਬਕ ਬਹੁਤ ਸਾਰੀਆਂ ਉਹਨਾਂ ਭਾਸ਼ਾਵਾਂ ਵਿੱਚੋਂ ਇੱਕ ਭਾਸ਼ਾ ਹੈ ਜਿਹੜੀਆਂ ਸਾਡੇ ਰਾਸ਼ਟਰ ਦੇ ਵਿੱਚ ਬੋਲੀਆਂ ਜਾਂਦੀਆਂ, ਕਿਸੇ ਸਮੇਂ ਨੋਟਾਂ ਦੇ ਉੱਪਰ ਵੀ ਲਿਖੀਆਂ ਜਾਂਦੀਆਂ ਸੀ। ਤੇ ਹੁਣ ਹੌਲੀ ਹੌਲੀ ਗੱਲਾਂ ਗੱਲਾਂ ਦੇ ਵਿੱਚ ਹਿੰਦੀ ਨੂੰ ਰਾਸ਼ਟਰੀ ਭਾਸ਼ਾ ਕਿਹਾ ਜਾਣ ਲੱਗ ਪਿਆ, ਜਦੋਂ ਕਿ ਸੰਵਿਧਾਨ ਮੁਤਾਬਕ ਐਸਾ ਕੁਝ ਨਹੀਂ ਹੈ। ਇਸ ਕਰਕੇ ਜੇ ਸਾਡੇ ਤੇ ਜਿਹੜਾ ਤੁਹਾਡਾ ਸਵਾਲ ਹੈ ਕਿ ਜੇ ਕੇਂਦਰੀਕਰਨ ਹੋਊਗਾ ਸਾਡੀ ਰਾਜਨੀਤੀ ਦਾ, ਉਹਦੇ ਨਾਲ ਸਾਡੇ ਖੇਤਰੀ ਹਿੱਤਾਂ ਦਾ ਨੁਕਸਾਨ ਹੋਊਗਾ, ਉਹਦੇ ਨਾਲ ਜਿਹੜਾ ਬਿਊਰੋਕਰੈਟ ਹੈ, ਜਿਹੜਾ ਆਪਾਂ ਇਹ ਕਹਿ ਦਈਏ ਕਿ ਵੱਡੇ ਪੈਸੇ ਵਾਲਾ ਧਨਾਢ ਬੰਦਾ ਹੈ, ਉਹ ਤੁਹਾਡੇ ਖੇਤਰੀ ਹਿੱਤਾਂ ਨੂੰ ਪਕੜਨ ਦੇ ਵਿੱਚ ਜ਼ਿਆਦਾ ਮਜ਼ਬੂਤ ਹੋ ਜਾਊਗਾ। ਤੁਹਾਡੀ ਲੈਂਡ ਪੂਲਿੰਗ ਕਰਨ ਦੇ ਵਿੱਚ ਫਿਰ ਤੁਹਾਡਾ ਰਾਜ ਹੈ ਜਿਹੜਾ, ਉਹਦੀ ਤਾਕਤ ਘਟ ਜਾਊਗੀ। ਫਿਰ ਤੁਸੀਂ ਐਜੀਟੇਸ਼ਨਾਂ ਤੇ ਮੁਜ਼ਾਹਰੇ ਆ ਜਿਹੜੇ, ਉਹ ਤੁਹਾਡੇ ਹੋਰ ਕਿਸਮ ਨਾਲ ਹੋਣਗੇ। ਇਸ ਕਰਕੇ ਮੈਨੂੰ ਇਹ ਲੱਗਦਾ ਹੈ ਕਿ ਸੱਤਾ ਦਾ ਜਿੰਨਾ ਕੇਂਦਰੀਕਰਨ ਜ਼ਿਆਦਾ ਹੋਈ ਜਾਂਦਾ ਹੈ, ਵਿਸ਼ਵ ਪੱਧਰ ਦੀ ਡੈਮੋਕ੍ਰੇਸੀ ਦੇ ਵਿੱਚ ਇਹ ਉਦਾਹਰਨਾਂ ਮਿਲਦੀਆਂ ਹੈ ਕਿ ਜਦੋਂ ਤਾਕਤ ਇੱਕ ਬੰਦੇ ਕੋਲੇ, ਬੰਦਿਆਂ ਦੇ ਗਰੁੱਪ ਕੋਲੇ ਆਉਂਦੀ ਹੈ, ਤਾਂ ਉਹ ਤਾਨਾਸ਼ਾਹੀ ਵੱਲ ਨੂੰ ਵੱਧਦੀ ਹੈ। ਤੇ ਇਸ ਕਰਕੇ ਡੈਮੋਕ੍ਰੇਸੀ ਤਾਂ ਇਹੀ ਕਹਿੰਦੀ ਹੈ, ਜਾਂ ਜਿਹੜਾ ਸਾਡਾ ਮੁਲਕ ਦਾ ਢਾਂਚਾ ਹੈ, ਜਿਹਨੂੰ ਅਸੀਂ ਫੈਡਰਲ ਜਾਂ ਸੰਘੀ ਢਾਂਚਾ ਕਹਿੰਦੇ ਆ, ਉਹ ਤਾਂ ਮੰਗ ਹੀ ਇਹ ਕਰਦਾ ਕਿ ਜਿਹੜਾ ਸਾਡਾ ਢਾਂਚਾ ਹੈ, ਉਹਦੇ ਵਿੱਚ ਵੱਖਰੇ ਵੱਖਰੇ ਖਿੱਤੇ, ਵੱਖਰੇ ਵੱਖਰੇ ਸੂਬੇ ਆਪਣੇ ਤੌਰ ਤੇ ਕੰਮ ਕਰਨਗੇ ਤੇ ਕੁਝ ਜਿਹੜੇ ਮਸਲੇ ਆ ਵੱਡੀ ਪੱਧਰ ਦੇ, ਉਹ ਕੇਂਦਰੀ ਤੌਰ ਤੇ ਕੇਂਦਰ ਸਰਕਾਰ ਕੋਲ ਰਹਿਣਗੇ। ਮੈਨੂੰ ਇਹ ਲੱਗਦਾ ਕਿ ਇਸ ਕਿਸਮ ਦੀ ਸਥਿਤੀ ਦੇ ਵਿੱਚ ਬਹੁਤ ਸਾਰੀਆਂ ਸਮੱਸਿਆਵਾਂ ਵੀ ਆਉਂਦੀਆਂ। ਇਸ ਲਈ ਕੇਂਦਰੀਕਰਨ ਦਾ ਖੇਤਰੀ ਹਿੱਤਾਂ ਵਾਲੇ, ਛੋਟੇ ਹਿੱਤਾਂ ਵਾਲੇ ਸੂਬਿਆਂ ਨੂੰ ਹਮੇਸ਼ਾ ਤੋਂ ਨੁਕਸਾਨ ਹੈ। ਉਹਦੀਆਂ ਇੱਕ ਦੋ ਪੰਜਾਬ ਦੇ ਸੰਬੰਧ ਚ ਸਾਡੇ ਕੋਲ ਐਗਜ਼ਾਮਪਲ ਵੀ ਹੈਗੀਆਂ। ਇੱਕ ਪਾਸੇ ਅਸੀਂ ਬਹੁਤ ਸਾਰੀਆਂ ਚੀਜ਼ਾਂ ਦਾ ਕੇਂਦਰੀਕਰਨ ਕਰ ਰਹੇ ਹਾਂ, ਦੂਸਰੇ ਪਾਸੇ ਅਸੀਂ ਖੇਤਰੀਕਰਨ ਇਸ ਪ੍ਰਕਾਰ ਕੀਤਾ ਹੋਇਆ ਹੈ ਕਿ ਪੰਜਾਬ ਦੇ ਲੋਕ ਪੰਜਾਬ ਤੋਂ ਬਾਹਰ ਕਈ ਸੂਬਿਆਂ ਵਿੱਚ ਜਗ੍ਹਾ ਨਹੀਂ ਖਰੀਦ ਸਕਦੇ, ਖੇਤੀ ਲਈ ਉਹ ਭੂਮੀ ਉੱਥੇ ਸਿੱਧੇ ਤੌਰ ਤੇ ਨਹੀਂ ਲੈ ਸਕਦੇ, ਜਾਂ ਆਪਣਾ ਅਨਾਜ ਜਾਂ ਆਪਣੀਆਂ ਫਸਲਾਂ ਨੂੰ ਸਿੱਧੇ ਤੌਰ ਤੇ ਬਹੁਤ ਸਾਰੀਆਂ ਬਾਹਰਲੀਆਂ ਥਾਵਾਂ ਤੇ ਜਾ ਕੇ ਨਹੀਂ ਵੇਚ ਸਕਦੇ। ਇਸ ਕਰਕੇ ਜਾਂ ਸਾਡੇ ਆਂਢ ਗੁਆਂਢ ਦੇ ਵਿੱਚ ਹੁਣ ਪਿਛਲੇ ਕੁਝ ਸਾਲ ਪਹਿਲਾਂ ਜਿਹੜੀ ਸੈਕੰਡ ਲੈਂਗੁਏਜ ਹੈ ਹਿਮਾਚਲ ਦੇ ਵਿੱਚ, ਜਿੱਥੇ ਕਦੇ ਪੰਜਾਬੀ ਹੈ ਜਿਹੜੀ ਉਹ ਬੋਲੀ ਨਹੀਂ ਜਾਂਦੀ ਰਹੀ ਹੈ, ਨਾ ਸਿਰਫ ਸੋਲਨ ਕਾਂਗੜੇ ਦੀ ਵੈਲੀ ਤੱਕ ਬਲਕਿ ਸ਼ਿਮਲੇ ਤੱਕ, ਉੱਥੇ ਜਿਹੜੀ ਸੈਕੰਡ ਲੈਂਗੁਏਜ ਹੈ ਸੰਸਕ੍ਰਿਤ ਲਾਗੂ ਕੀਤੀ ਗਈ ਹੈ। ਇਸ ਕਰਕੇ ਜਿਹੜੀਆਂ ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ, ਜਦੋਂ ਅਸੀਂ ਆਪਣੇ ਇੱਕ ਭਾਰੂ ਸੱਭਿਆਚਾਰ ਨੂੰ ਸਾਰੇ ਖੇਤਰੀ ਸੱਭਿਆਚਾਰਾਂ ਤੇ ਲਾਗੂ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਉਹਦੇ ਨਾਲ ਜਿਵੇਂ ਅੱਜਕੱਲ੍ਹ ਜ਼ੈਨ ਜ਼ੀ ਵਾਲਾ ਵਿਰੋਧ ਹੋ ਰਿਹਾ ਹੈ, ਉਹੋ ਜਿਹੇ ਵਿਰੋਧ ਤੇ ਵਿਦਰੋਹ ਆ ਜਿਹੜੇ ਉਹ ਦੇਖਣ ਨੂੰ ਮਿਲਦੇ ਆ। ਹੁਣ ਥੋੜਾ ਪਹਿਲਾਂ ਲੰਮਾ ਸਮਾਂ ਸਾਡਾ ਜੰਮੂ ਕਸ਼ਮੀਰ ਜਲਦਾ ਰਿਹਾ, ਹੁਣ ਉਸ ਕਿਸਮ ਨਾਲ ਮਿਲਦੀ ਛੋਟੇ ਪੱਧਰ ਦੀ ਚਿੰਗਾਰੀ ਹੈ ਜਿਹੜੀ ਲਦਾਖ ਤੋਂ ਭੜਕੀ ਹੋਈ ਹੈ। ਪੰਜਾਬ ਦੇ ਲੋਕ ਕਹਿ ਰਹੇ ਆ ਕਿ ਸਾਡੇ ਖੇਤਰੀ ਹਿੱਤਾਂ ਨੂੰ ਦਬਾਇਆ ਜਾ ਰਿਹਾ ਹੈ। ਸਾਊਥ ਦੇ ਬਹੁਤ ਸਾਰੀਆਂ ਥਾਵਾਂ ਤੇ ਇਸ ਕਿਸਮ ਦੀ ਗੱਲ ਚੱਲ ਰਹੀ ਹੈ। ਇਸ ਕਰਕੇ ਮੈਨੂੰ ਲੱਗਦਾ ਵੀ ਇਦਾਂ ਦੀਆਂ ਗੱਲਾਂ ਸਾਹਮਣੇ ਆ ਸਕਦੀਆਂ।
ਕਹਿੰਦਾ ਭਾਵ ਕਿ ਜਿਹੜੀ ਸੰਵਿਧਾਨ ਦੀ ਮੂਲ ਭਾਵਨਾ ਹੈ, ਉਹਦੇ ਉਲਟ ਜਾ ਕੇ ਬਹੁਤ ਕੁਝ ਹੋ ਰਿਹਾ ਤੇ ਹੋ ਵੀ ਹਾਕਮ ਧਿਰ ਵੱਲੋਂ ਵਧੇਰੇ ਕਰਕੇ ਅੱਗੇ ਇਹਨੂੰ ਵਧਾਇਆ ਜਾ ਰਿਹਾ। ਇਹਨੂੰ ਫਿਰ ਕਿਵੇਂ ਥੰਮਿਆ ਕਿਵੇਂ ਜਾ ਸਕਦਾ ਹੈ, ਕਿਸ ਤਰ੍ਹਾਂ ਦੇ ਹਾਲਾਤ?
ਦੇਖੋ, ਸੰਵਿਧਾਨ ਹੈ ਜਿਹੜਾ, ਸੰਵਿਧਾਨ ਨੂੰ ਤਾਂ ਭਾਰੂ ਧਿਰ ਨੇ ਹੀ ਆਪਣੇ ਹਿੱਤਾਂ ਮੁਤਾਬਕ ਵਰਤਣਾ ਹੈ। ਜਦੋਂ ਸੰਵਿਧਾਨ ਨੂੰ ਜਾਂ ਸੰਵਿਧਾਨ ਦੀਆਂ ਧਾਰਾਵਾਂ ਨੂੰ ਆਪਣੇ ਫਾਇਦੇ ਲਈ ਵਰਤਿਆ ਜਾਂਦਾ ਹੈ, ਤਾਂ ਉਦੋਂ ਕਾਨੂੰਨ ਦੇ ਵਿੱਚ ਹੋਰ ਕਿਸਮ ਦੀ ਸੋਧ ਕੀਤੀ ਜਾਂਦੀ ਹੈ। ਕਈ ਵਾਰੀ ਜਦੋਂ ਲੋਕਾਂ ਦੇ ਹਿੱਤਾਂ ਨੂੰ, ਜਾਂ ਆਪਾਂ ਇਹ ਕਹੀਏ ਕਿ ਜਿਹੜੇ ਸਾਡੇ ਆਮ ਲੋਕਾਂ ਦੇ ਇੰਟਰਸਟ ਹੈ, ਉਹਨਾਂ ਨੂੰ ਕੁਚਲਣਾ ਹੁੰਦਾ ਹੈ, ਤਾਂ ਧਾਰਾਵਾਂ ਨੂੰ ਹੋਰ ਰੂਪ ਦੇ ਵਿੱਚ ਦੇਖਿਆ ਜਾਂਦਾ ਹੈ। ਹੁਣ ਜਦੋਂ ਸਾਡੀ ਜਗ੍ਹਾ ਲੈਣੀ ਸੀ ਤਾਂ ਉਦੋਂ ਧਾਰਾਵਾਂ ਹੋਰ ਕਿਸਮ ਦੀਆਂ ਲਾਈਆਂ ਗਈਆਂ। ਇਸ ਲਈ ਮੈਨੂੰ ਇਹ ਲੱਗਦਾ ਹੈ ਕਿ ਜਿਹੜਾ ਸੰਵਿਧਾਨ ਹੈ, ਉਸ ਨੂੰ ਹਮੇਸ਼ਾ ਤੋਂ ਭਾਰੂ ਧਿਰ ਆਪਣੇ ਹਿੱਤਾਂ ਮੁਤਾਬਕ ਵਰਤਦੀ ਹੈ, ਹਿੱਤਾਂ ਮੁਤਾਬਕ ਉਹਦੇ ਵਿੱਚ ਸੋਧਾਂ ਕਰ ਲੈਂਦੀ ਹੈ। ਇਸ ਨੂੰ ਰਹੀ ਗੱਲ ਰੋਕਣ ਦੀ, ਰੋਕਣ ਵਾਸਤੇ ਤਾਂ ਲੋਕਾਂ ਕੋਲੇ ਫਿਰ ਇੱਕੋ ਹੀ ਕਾਰਨ ਜਾਂ ਇੱਕੋ ਹੀ ਢੰਗ ਬਚਦਾ, ਉਹ ਸੰਘਰਸ਼ ਦਾ ਬਚਦਾ। ਸੰਘਰਸ਼ ਦੇ ਵਿੱਚ ਵੀ ਅੱਗੇ ਦੋ ਰਾਹ ਹੁੰਦੇ ਆ। ਇੱਕ ਰਾਹ ਨੂੰ ਅਸੀਂ ਗਾਂਧੀਵਾਦੀ ਰਾਹ ਕਹਿੰਦੇ ਆ, ਅਹਿੰਸਾਵਾਦੀ ਰਾਹ, ਦੂਸਰਾ ਅੰਦੋਲਨਕਾਰੀ ਰਾਹ ਹੁੰਦਾ, ਜਿਹਦੇ ਵਿੱਚ ਸ਼ਹੀਦ ਭਗਤ ਸਿੰਘ, ਕਰਤਾਰ ਸਿੰਘ ਸਰਾਭੇ ਹੋਣੀ ਗਏ ਆ। ਜਿਹੜਾ ਆਪਣੇ ਕੋਲੇ ਅਹਿੰਸਾਵਾਦੀ ਮਹਾਤਮਾ ਗਾਂਧੀ ਵਾਲਾ ਰਾਹ ਹੈ, ਉਹਦੇ ਵਿੱਚ ਬੰਦੇ ਕੀ ਕਰਦੇ ਆ ਕਿ ਉਹ ਵਰਤ ਰੱਖਦੇ ਆ, ਪ੍ਰੋਟੈਸਟ ਕਰਦੇ ਆ, ਸਰਕਾਰ ਵਿੱਚ ਨੈਤਿਕ ਦਬਾਅ ਪਾਉਣ ਦੀ ਕੋਸ਼ਿਸ਼ ਕਰਦੇ ਆ। ਤੇ ਮੈਨੂੰ ਇਹ ਲੱਗਦਾ ਕਿ ਹੁਣ ਸਰਕਾਰਾਂ ਨੈਤਿਕ ਦਬਾਅ ਦਬੂ ਤਾਂ ਮੰਨਣ ਨੂੰ ਤਿਆਰ ਹੀ ਨਹੀਂ ਹੈ। ਜੇ ਕੋਈ ਪਿਛਲੇ 1 ਸਾਲ ਤੋਂ ਖੰਭੇ ਤੇ ਚੜ੍ਹਿਆ ਬੈਠਾ ਹੈ, ਉਹਦੀ ਕੋਈ ਪੁੱਛ ਪੁਛਾਈ ਨਹੀਂ, ਤੈਨੂੰ ਕੀ ਸਮੱਸਿਆ ਹੈ। ਜੇ ਕਿਸੇ ਨੇ ਆਪਣੀ ਜੇਲ੍ਹ ਦੀ ਸਜ਼ਾ ਪੂਰੀ ਕਰ ਲਈ ਤਾਂ ਉੱਥੇ ਸਾਡਾ ਸੰਵਿਧਾਨ ਜੋ ਮਰਜ਼ੀ ਕਹੇ, ਉਹਨਾਂ ਨੂੰ ਫਿਰ ਵੀ ਰਿਲੀਜ਼ ਨਹੀਂ ਕੀਤਾ ਜਾ ਰਿਹਾ, ਕਦੇ ਇੱਕ ਕਾਰਨ ਕਰਕੇ, ਕਦੇ ਦੂਸਰੇ ਕਾਰਨ ਕਰਕੇ। ਜੇ ਪੰਜਾਬ ਦੇ ਵਿੱਚ ਮਤਾ ਅਨੰਦਪੁਰ ਸਾਹਿਬ ਹੈ ਜਿਹੜਾ, ਉਸ ਦੀ ਗੱਲ ਕੀਤੀ ਜਾਂਦੀ ਹੈ ਤਾਂ ਉਹਨੂੰ ਖਾਲਿਸਤਾਨ ਦਾ ਏਜੰਡਾ ਕਹਿ ਦਿੱਤਾ ਜਾਂਦਾ ਹੈ। ਮੇਰਾ ਕਹਿਣ ਤੋਂ ਮਤਲਬ ਇਹ ਹੈ ਕਿ ਭਾਰੂ ਧਿਰ ਸੰਵਿਧਾਨ ਨੂੰ ਆਪਣੇ ਹਿੱਤਾਂ ਮੁਤਾਬਕ ਵਰਤਦੀ ਹੈ ਤੇ ਇਸੇ ਕਰਕੇ ਜਦੋਂ ਇਹਨੂੰ ਰੋਕਣ ਦੀ ਗੱਲ ਆਉਂਦੀ ਹੈ ਤਾਂ ਰੋਕਣ ਦੇ ਇੱਕ ਦੋ ਤੁਹਾਡੇ ਸਾਹਮਣੇ ਜਿਹੜੀਆਂ ਐਗਜ਼ਾਮਪਲਸ ਹੈਗੀਆਂ, ਕਿਉਂਕਿ ਪੰਜਾਬ ਭਾਵੇਂ ਉਹ ਮੁਗਲ ਹੋਣ, ਭਾਵੇਂ ਬ੍ਰਿਟਿਸ਼ ਹੋਣ ਤੇ ਭਾਵੇਂ ਅੱਜ ਦੇ ਹਾਕਮ ਹੋਣ, ਹਮੇਸ਼ਾ ਤੋਂ ਮੂਹਰੇ ਹੋ ਕੇ ਲੜਦਾ ਰਿਹਾ। ਖੇਤੀ ਕਾਨੂੰਨਾਂ ਜਿਨ੍ਹਾਂ ਦੇ ਅਧੀਨ ਕੁਝ ਸਰਮਾਏਦਾਰਾਂ ਨੂੰ ਵੱਡੀ ਤਾਕਤ ਮਿਲਣੀ ਸੀ ਮੰਡੀ ਨੂੰ ਹੜੱਪਣ ਦੀ, ਉਹਨੂੰ ਰੋਕਣ ਦੇ ਵਿੱਚ ਕਾਮਯਾਬ ਰਹੇ। ਸੰਘਰਸ਼ ਕਰ ਰਹੇ ਆ ਕਿ ਸਾਨੂੰ ਮਿਨੀਮਮ ਲਾਗਤ ਮੁੱਲ ਹੈ ਜਿਹੜਾ ਉਹ ਵੀ ਮਿਲੇ। ਉਹ ਰਾਜ ਪੱਧਰ ਤੇ ਵੀ ਸੰਘਰਸ਼ ਕਰਦੇ ਆ। ਹੁਣ ਵੀ ਜਦੋਂ ਲੈਂਡ ਪੂਲਿੰਗ ਪਾਲਿਸੀ ਆਈ ਤਾਂ ਜਦੋਂ ਪਤਾ ਲੱਗਿਆ ਕਿ ਕਾਰਪੋਰੇਟ ਹੈ ਜਿਹੜੇ ਘਰਾਣੇ, ਉਹ ਸਾਡੀ ਭੂਮੀ ਉਪਜਾਊ ਹੈ ਜਿਹੜੀ, ਉਹਨੂੰ ਹਥਿਆਉਣ ਲੱਗੇ ਹੋਏ ਹੈ, ਤਾਂ ਕਿਸਾਨਾਂ ਨੇ ਪ੍ਰੈਸ਼ਰ ਪਾਇਆ, ਸੰਘਰਸ਼ ਕਰਾਇਆ, ਉਸ ਨੂੰ ਰੋਕਣ ਦੇ ਵਿੱਚ ਉਹ ਕਾਮਯਾਬ ਵੀ ਰਹੇ। ਹੋਰ ਕੋਈ ਵਿਧੀ ਨਹੀਂ ਹੈ। ਇੱਕ ਡੈਮੋਕ੍ਰੈਟਿਕ ਵਿਧੀ ਹੈ ਕਿ ਅਸੀਂ ਵੋਟ ਦੇ ਢੰਗ ਨਾਲ ਰੋਕੀਏ। ਦੂਜੀ ਸਾਡੇ ਕੋਲੇ ਉਹ ਵੀ ਸਾਨੂੰ ਸੰਵਿਧਾਨ ਹੀ ਆਗਿਆ ਦਿੰਦਾ ਹੈ ਕਿ ਅਸੀਂ ਪ੍ਰੋਟੈਸਟ ਕਰਕੇ, ਸੰਘਰਸ਼ ਕਰਕੇ ਆਪਣੀ ਗੱਲ ਹੈ ਜਿਹੜੀ ਉਹ ਸਰਕਾਰ ਤੇ ਦਬਾਅ ਪਾ ਕੇ ਕਹਿ ਸਕਦੇ ਹਾਂ।
ਜਿਵੇਂ ਆਪਾਂ ਜ਼ਿਕਰ ਕੀਤਾ ਹੈ ਕਿ ਵਿਧਾਨ ਸਭਾਵਾਂ ਦਾ ਕੀ ਰੋਲ ਰਹਿੰਦਾ ਹੈ, ਲੋਕਾਂ ਦੀ ਕੀ ਸਾਵਧਾਨੀ ਹੋਵੇ ਵੋਟਰਾਂ ਦੀ?
ਅਜਿਹੀਆਂ ਸਾਰੇ ਜਿਹੜੀ ਮੱਦਾਂ ਜਿਹੜੀਆਂ ਤੁਸੀਂ ਵਿਚਾਰੀਆਂ ਨੇ, ਇਹਨਾਂ ਦਾ ਸਾਰਾ ਜ਼ਿਕਰ ਉਸ ਪਿੜ ਦੇ ਵਿੱਚ ਬਣਦਾ ਹੀ ਹੈ।
ਦੇਖੋ, ਜਦੋਂ ਅਸੀਂ ਲੋਕਾਂ ਦੀ ਗੱਲ ਕਰਦੇ ਹਾਂ ਤਾਂ ਸਾਡੇ ਕੋਲੇ ਭਾਵੇਂ ਮਾਡਲ ਡੈਮੋਕ੍ਰੇਸੀ ਦਾ, ਅਸੀਂ ਭਾਰਤ ਨੂੰ ਲਾਰਜੈਸਟ ਡੈਮੋਕ੍ਰੇਸੀ ਆਖਦੇ ਹਾਂ, ਪਰ ਨਾਲ ਦੀ ਨਾਲ ਸਾਡੀ ਕਿਤੇ ਨਾ ਕਿਤੇ ਸਮੱਸਿਆ ਇਹ ਵੀ ਹੈ ਕਿ ਸਾਡਾ ਵੋਟਰ ਓਨਾ ਅਵੇਅਰ ਨਹੀਂ ਹੈ। ਸਾਡਾ ਜਿਹੜਾ ਮੀਡੀਆ ਉਹ ਇੱਕ ਪਾਸੜ ਹੈ। ਸਾਡਾ ਜਿਹੜਾ ਟੈਲੀਵਿਜ਼ਨ ਖਬਰਾਂ ਦੇਣ ਵਾਲਾ ਹੈ, ਜਿਹੜੀ ਉੱਥੇ ਖਬਰ ਆਉਂਦੀ ਹੈ ਉਹ ਇੱਕ ਧਿਰ ਨੂੰ, ਕਿਸੇ ਦੇ ਹਿੱਤਾਂ ਨੂੰ, ਕਿਸੇ ਰਾਜਨੀਤਿਕ ਪਾਰਟੀ ਦੇ ਇੰਟਰਸਟ ਨੂੰ ਮੁੱਖ ਰੱਖ ਕੇ ਖਬਰ ਦਿੱਤੀ ਜਾਂਦੀ ਹੈ। ਇਸ ਕਰਕੇ ਕਈ ਵਾਰੀ ਆਮ ਬੰਦੇ ਉਸ ਖਬਰ ਦੇ ਅਸਰ ਦੇ ਹੇਠਾਂ ਗੁੰਮਰਾਹ ਹੋ ਜਾਂਦੇ ਹੈ। ਦੂਜੇ ਨੰਬਰ ਤੇ ਸਾਡਾ ਜਿਹੜਾ ਪਬਲਿਕ ਮਨੀ ਹੈ, ਜਿਹਦੇ ਨਾਲ ਕੈਪੀਟਲ ਇਨਵੈਸਟਮੈਂਟ ਹੋਣੀ ਚਾਹੀਦੀ ਹੈ, ਕੈਪੀਟਲ ਇਨਵੈਸਟਮੈਂਟ ਤੋਂ ਮਤਲਬ ਜਿਹਦੇ ਨਾਲ ਸਾਡੀਆਂ ਸੜਕਾਂ, ਹਸਪਤਾਲ, ਐਜੂਕੇਸ਼ਨ, ਇਸ ਤੇ ਜਿਹੜਾ ਪੈਸਾ ਲੱਗਣਾ ਚਾਹੀਦਾ ਹੈ, ਵੋਟਰ ਨੂੰ ਥੋੜ੍ਹ ਚਿਰਾ ਲਾਲਚ ਦੇਣ ਲਈ ਕਿਹਾ ਜਾਂਦਾ ਹੈ ਕਿ ਤੁਹਾਨੂੰ ਅਸੀਂ 1000 ਰੁਪਈਆ, 2000 ਰੁਪਈਆ ਬੁਢਾਪਾ ਪੈਨਸ਼ਨ ਦੇਵਾਂਗੇ, ਤੁਹਾਨੂੰ ਸਫ਼ਰ ਮੁਫਤ ਦੇਵਾਂਗੇ, ਤੁਹਾਨੂੰ ਆਹ ਦੇ ਦਿਆਂਗੇ ਚੀਜ਼ ਮੁਫਤ, ਉਹ ਦੇ ਦਿਆਂਗੇ। ਇਹਨਾਂ ਸਾਰੇ ਲਾਲਚਾਂ ਵਿੱਚ ਤੁਹਾਡੇ ਪੈਸੇ ਰਾਹੀਂ ਰਾਜਨੀਤਿਕ ਦਲ ਤੁਹਾਡੀ ਹੀ ਵੋਟ ਨੂੰ ਖਰੀਦ ਲੈਂਦੇ ਆ। ਤੇ ਇਹੋ ਜਿਹੀ ਸਥਿਤੀ ਦੇ ਵਿੱਚ ਵਿਧਾਨ ਸਭਾ ਦੇ ਜਿਹੜੇ ਵੋਟਰ ਹੈ, ਜਿਹੜੇ ਬਹੁਤੇ ਚਰਚਾ ਕਰਨ ਵਾਲੇ ਆ, ਉਹਨਾਂ ਦੀ ਗਿਣਤੀ ਘੱਟ ਹੈ। ਇਸ ਕਰਕੇ ਨਾ ਹੀ ਸਾਡੇ ਜਿਹੜੇ ਚੁਣੇ ਜਾਣ ਵਾਲੇ ਮੈਂਬਰ ਹੈ ਉਹ ਪਹਿਲਾਂ ਵਾਂਗੂ ਆਮ ਜਨਤਾ ਦੇ ਸੇਵਾ ਭਾਵ ਵਾਲੇ ਵਿਅਕਤੀਆਂ ਵਿੱਚੋਂ ਆਉਂਦੇ ਹੈ। ਹੁਣ ਤਾਂ ਇਸ ਤਰੀਕੇ ਨਾਲ ਹੁੰਦਾ ਹੈ ਕਿ ਜਿਹੜੇ ਵਿਅਕਤੀ ਨੇ ਇੱਕ ਦਿਨ ਵੀ ਕਦੇ ਰਾਜਨੀਤਿਕ ਤੌਰ ਤੇ ਕੋਈ ਸੇਵਾ ਨਹੀਂ ਕੀਤੀ, ਇੱਕ ਨਵਾਂ ਰਾਜਨੀਤਿਕ ਦਲ ਆਉਂਦਾ, ਉਹਨਾਂ ਚੱਕ ਕੇ ਸਾਰਿਆਂ ਨੂੰ ਟਿਕਟਾਂ ਦੇ ਦਿੰਦਾ। ਉਹਨਾਂ ਨੂੰ ਇਹ ਹੁੰਦਾ ਹੈ ਕਿ ਜੇ ਕੋਈ ਖਿੜਿਆ ਹੋਇਆ ਰਾਜਨੀਤਿਕ ਦਲ ਦਾ ਖਿਡਾਰੀ ਆਊਗਾ, ਉਹ ਸਾਨੂੰ ਸਵਾਲ ਕਰੂਗਾ, ਸਾਨੂੰ ਤਾਂ ਇਹੋ ਜਿਹੇ ਚਾਹੀਦੇ ਆ, ਨੰਬਰ ਗਿਣ ਲਈਏ ਅਸੀਂ ਇੰਨੇ ਹੋ ਗਏ। ਇਸ ਕਰਕੇ ਮੈਨੂੰ ਇਹ ਲੱਗਦਾ ਹੈ ਕਿ ਵਿਧਾਨ ਸਭਾਵਾਂ ਜਿਹੜੀਆਂ ਹੁਣ ਉਹ ਹੌਲੀ-ਹੌਲੀ ਆਪਣੀ ਤਾਕਤ ਗਵਾ ਰਹੀਆਂ, ਡੰਮੀ ਬਣ ਰਹੀਆਂ, ਤੇ ਨਾ ਹੀ ਮੈਂਬਰਾਂ ਬਾਰੇ ਬਹੁਤਾ ਪਤਾ ਲੱਗਦਾ ਹੈ। ਜਿਹੜੇ ਐਮਐਲਏ ਖੜਦੇ ਆ, ਕੀ ਕਦੇ ਉਹਨਾਂ ਦੀ ਤੁਸੀਂ ਪਬਲਿਕ ਪਲੇਟਫਾਰਮ ਤੇ ਡਿਬੇਟ ਸੁਣੀ ਹੈ? ਨਾ ਹੀ ਉਹ ਕਦੇ ਇਹ ਕਹਿੰਦੇ ਆ ਕਿ ਸਾਡੇ ਆਹ ਮੁੱਦੇ ਆ। ਸਭ ਤੋਂ ਸੌਖਾ ਕੰਮ ਅੱਜ, ਭਾਵੇਂ ਉਹ ਜਿਮਨੀ ਚੋਣ ਵੀ ਸਾਡੇ ਪੰਜਾਬ 'ਚ ਹੋ ਰਹੀ ਹੈ ਜਾਂ ਸਾਡੀਆਂ ਰਾਸ਼ਟਰੀ ਪੱਧਰ ਦੀਆਂ ਚੋਣਾਂ ਹੋਣ, ਉਹਨਾਂ ਦੇ ਵਿੱਚ ਸਮਾਜ ਦੇ, ਆਰਥਿਕਤਾ ਦੇ, ਇੰਪਲਾਇਮੈਂਟ ਦੇ, ਗਰੀਬੀ ਦੇ, ਲੋਕਾਂ ਦਾ ਜੀਵਨ ਪੱਧਰ ਉੱਪਰ ਚੁੱਕਣ ਵਾਲੇ ਮੁੱਦਿਆਂ ਨੂੰ ਛੱਡ ਕੇ ਕਿਹੜੇ ਲੀਡਰ ਨੇ ਕਿਸੇ ਦੀ ਮਾਤਾ ਨੂੰ ਕੀ ਕਿਹਾ, ਕਿਸੇ ਲੀਡਰ ਨੇ ਕਿਸੇ ਦੀ ਜਾਤੀ ਬਾਰੇ ਕੀ ਕਿਹਾ, ਨਿੱਜੀ ਗੱਲਾਂ ਜਿਹੜੀਆਂ ਉਹ ਰਾਜਨੀਤੀ ਦਾ ਹਿੱਸਾ ਬਣੀਆਂ ਹੋਈਆਂ, ਜਿਹੜੀਆਂ ਨਾ ਸਾਡੇ ਸਮਾਜ ਲਈ, ਨਾ ਸਾਡੀ ਸਰਕਾਰ ਲਈ ਤੇ ਨਾ ਹੀ ਸਾਡੇ ਲੋਕਾਂ ਲਈ ਬਹੁਤੀਆਂ ਲਾਹੇਵੰਦ ਹੋ ਸਕਦੀਆਂ।
ਖੈਰ, ਅਜਿਹੇ ਮਾਮਲੇ ਦੇ ਵਿੱਚ ਜਦੋਂ ਜਿਮਨੀ ਚੋਣ ਵੱਜਦਾ ਹੈ, ਖਾਸ ਕਰਕੇ ਜਿਵੇਂ ਪੰਜਾਬ ਦੇ ਵਿੱਚ ਤਰਨ ਤਾਰਨ ਦੀ ਚੋਣ ਹੈ, ਇਹਦਾ ਕੀ ਮਹੱਤਵ ਰਹਿ ਜਾਂਦਾ ਕੋਈ ਸਿਆਸੀ ਤੌਰ ਉੱਤੇ, ਪ੍ਰਸ਼ਾਸਕੀ ਤੌਰ ਉੱਤੇ?
ਦੇਖੋ, ਜਿੱਥੇ ਜਿਮਨੀ ਚੋਣ ਦੀ ਗੱਲ ਹੈ, ਖਾਸ ਕਰਕੇ ਜੇ ਆਪਾਂ ਆਪਣੀ ਪੰਜਾਬ ਵਾਲੀ ਜਿਮਨੀ ਚੋਣ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਜਿਹੜੀ ਰਾਜ ਕਰ ਰਹੀ ਧਿਰ ਹੈ, ਉਹ ਐਡੇ ਵੱਡੇ ਬਹੁਮਤ ਦੇ ਨਾਲ ਬੈਠੀ ਹੋਈ ਹੈ। ਉੱਥੇ ਜੇ ਆਪਾਂ ਸਰਕਾਰ ਦੇ ਤੌਰ ਤੇ ਗੱਲ ਕਰੀਏ, ਪ੍ਰਬੰਧਕੀ ਤੌਰ ਤੇ ਗੱਲ ਕਰੀਏ, ਤਾਂ ਉਹਨਾਂ ਨੂੰ ਕੋਈ ਵੀ ਫਰਕ ਨਹੀਂ ਪੈਣ ਲੱਗਿਆ ਉਹ ਚੋਣ ਨੂੰ ਜਿੱਤਣ ਜਾਂ ਹਾਰਨ। ਦੂਸਰੀ ਗੱਲ, ਇਹਦੇ ਰਾਜਨੀਤਿਕ ਅਰਥ ਉਹ ਬਹੁਤ ਵੱਡੇ ਹੈ। ਰਾਜਨੀਤਿਕ ਅਰਥ ਵੱਡੇ ਇਸ ਕਰਕੇ ਹੈ ਕਿ ਜਿਹੜਾ ਇਸ ਜਿਮਨੀ ਚੋਣ ਦੇ ਵਿੱਚ ਜਿੰਨੇ ਪ੍ਰਤੀਸ਼ਤ ਵੋਟਾਂ ਲੈ ਕੇ ਜਾਂਦਾ ਹੈ, ਉਹਦੇ ਨਾਲ ਉਸ ਦੀ ਆਉਣ ਵਾਲੇ ਦਿਨਾਂ ਦੇ ਵਿੱਚ ਬਾਕੀ ਆਪਣੇ ਸਾਥੀ ਦਲਾਂ ਦੇ ਨਾਲ ਬਾਰਗੇਨਿੰਗ ਕਰਨ ਦੇ ਵਿੱਚ, ਆਪਣੀ ਸਮਰੱਥਾ ਦਿਖਾਉਣ ਦੇ ਵਿੱਚ ਤਾਕਤ ਉਸ ਤੋਂ ਦੇਖੀ ਜਾਊਗੀ।
ਜੀ,
ਜਿਹੜੀ ਰਾਜ ਕਰ ਰਹੀ ਧਿਰ ਹੈ, ਉਹਨੂੰ ਇਹ ਲੱਗਦਾ ਕਿ ਜੇ ਅਸੀਂ ਚੋਣ ਇਹ ਜਿੱਤ ਲਈ ਤਾਂ ਸਾਡਾ ਰਾਜ ਹੈ ਜਿਹੜਾ ਉਹ ਜਸਟੀਫਾਈ ਹੋਊਗਾ। ਵਿਰੋਧੀ ਧਿਰ ਕਹਿੰਦੀ ਹੈ ਕਿ ਜੇ ਅਸੀਂ ਚੋਣ ਜਿੱਤ ਲਈ, ਅਸੀਂ ਇਹ ਕਹਿਣ ਵਾਲੇ ਹੋ ਜਾਂਗੇ ਕਿ ਦੇਖੋ, ਰਾਜ ਕਰ ਰਹੀ ਧਿਰ ਚੋਂ ਲੋਕਾਂ ਦਾ ਵਿਸ਼ਵਾਸ ਉੱਠ ਗਿਆ। ਤੀਸਰੀ ਧਿਰ ਹੈ ਜਿਹੜੀ ਪੰਜਾਬ ਦੇ ਹਿੱਤਾਂ ਦੀ ਗੱਲ ਕਰਦੀ ਹੈ, ਸਿੱਖ ਧਰਮ ਦੀ ਬੇਅਦਬੀਆਂ ਦੀ ਸਜ਼ਾ ਦਿਵਾਉਣ ਦੀ ਗੱਲ ਕਰਦੀ ਹੈ, ਉਹ ਧਿਰ ਕਹਿੰਦੀ ਹੈ ਜੇ ਉਹ ਚੋਣ ਜਿੱਤਦੇ ਹੈ ਤਾਂ ਉਹਨਾਂ ਕੋਲੇ ਇਹ ਤਰਕ ਆ ਜਾਊਗਾ ਕਿ ਦੇਖੋ, ਅਸੀਂ ਪਹਿਲੀਆਂ ਦੋਵੇਂ ਧਿਰਾਂ ਜਿਹੜੇ ਰਾਜ ਕਰ ਰਹੇ ਸੀ ਜਾਂ ਕੱਲੀ ਰਾਜਨੀਤੀ ਲੈ ਕੇ ਚੱਲ ਰਹੇ ਸੀ, ਉਹਨਾਂ ਤੋਂ ਅਸੀਂ ਵੱਖਰਾ ਕੰਮ ਕੀਤਾ, ਲੋਕ ਸਾਡੇ ਨਾਲ ਹੈ। ਇਸ ਲਈ ਮੈਨੂੰ ਇਹ ਲੱਗਦਾ ਕਿ ਜਿਹੜੀ ਇਹ ਜਿਮਨੀ ਚੋਣ ਹੈ, ਇਸ ਨੂੰ ਜਿੱਤੇ ਭਾਵੇਂ ਕੋਈ, ਸਿੱਧੇ ਤੌਰ ਤੇ ਰਾਜਨੀਤਿਕ ਜਾਂ ਪ੍ਰਬੰਧਕੀ ਤੌਰ ਤੇ ਕੋਈ ਬਾਹਲਾ ਫਰਕ ਨਹੀਂ ਪੈਣ ਲੱਗਿਆ, ਪਰ ਰਾਜਨੀਤਿਕ ਤੌਰ ਤੇ ਵੱਡੇ ਇਹਦੇ ਅਰਥ ਜ਼ਰੂਰ ਹੋਣਗੇ। ਪੰਜਾਬ ਦੀ 2027 ਵਾਲੀ ਜਿਹੜੀ ਵਿਧਾਨ ਸਭਾ ਚੋਣ ਹੈ, ਉਸ ਤੇ ਇਹਨਾਂ ਸਾਰੀਆਂ ਜਿਮਨੀ ਚੋਣਾਂ ਦਾ ਸਿੱਧੇ ਤੌਰ ਤੇ ਪ੍ਰਭਾਵ ਜ਼ਰੂਰ ਦੇਖਿਆ ਜਾਊਗਾ।
ਕਹਿਣ ਦਾ ਭਾਵ ਕਿ ਸਿਆਸੀ ਧਿਰਾਂ ਨੇ ਜਿਹੜੇ ਮੈਦਾਨ ਮੱਲੇ, ਉਹਨਾਂ ਦੇ ਵਿੱਚ ਵੱਡਾ ਨਿਸ਼ਾਨਾ 2027 ਵੀ ਹੈ, ਚਾਹੇ ਕਿ ਉਹ ਨਤੀਜਾ ਤਰਨ ਤਾਰਨ ਦਾ ਵੀ ਉਡੀਕ ਰਹੇ ਨੇ, ਲੋਕਾਂ ਨੂੰ ਲਾਮਬੰਦ ਕਰ ਰਹੇ ਨੇ ਸਿਆਸੀ ਤੌਰ ਤੇ।
ਬਿਲਕੁਲ, ਇਹਦੇ ਨਾਲ ਇਹ ਹੁੰਦਾ ਕਿ ਜਿਵੇਂ ਅਸੀਂ ਗੇਮ ਦੇ ਵਿੱਚ ਕੁਆਟਰ ਫਾਈਨਲ ਕਰਦੇ ਹਾਂ, ਸੈਮੀ ਫਾਈਨਲ ਕਰਦੇ ਹਾਂ ਤੇ ਫਿਰ ਫਾਈਨਲ ਮੈਚ ਵੱਲ ਜਾਂਦੇ ਹਾਂ। ਇਹਦੇ ਨਾਲ ਉਹਨਾਂ ਨੂੰ ਆਪਣੀ ਤਾਕਤ, ਆਪਣੇ ਨਾਲ ਜੁੜੇ ਹੋਏ ਲੋਕ, ਆਪਣੀਆਂ ਸਟ੍ਰੈਟਜੀਜ਼, ਉਹ ਸਾਰਾ ਕੁਝ ਦੇਖਣ ਦਾ ਮਿਲਦਾ ਹੈ। ਤੇ ਜਿਹੜੀ ਧਿਰ ਭਾਰੂ ਹੁੰਦੀ ਹੈ, ਰਾਜ ਕਰ ਰਹੀ ਹੁੰਦੀ ਹੈ, ਉਹਨੂੰ ਇਹ ਮੌਕਾ ਮਿਲਦਾ ਹੈ ਕਿ ਮੇਰੀ ਮਸ਼ੀਨਰੀ ਹੈ ਜਿਹੜੀ ਮੇਰੇ ਨਾਲ ਕਿੰਨੀ ਕੁ ਖੜਦੀ ਹੈ। ਇਸ ਕਰਕੇ ਇਸ ਕਿਸਮ ਦੇ ਜਿਹੜੇ ਇੰਟਰਸਟ ਹੈ ਉਹ ਸਰਕਾਰਾਂ ਦੇ, ਵਿਰੋਧੀ ਧਿਰਾਂ ਦੇ ਤੇ ਤੀਸਰੀਆਂ ਧਿਰਾਂ ਦੇ ਹਮੇਸ਼ਾ ਬਣੇ ਰਹਿੰਦੇ।
ਡਾਕਟਰ ਸਾਹਿਬ, ਆਪਾਂ ਡੈਮੋਕ੍ਰੇਸੀ ਦੇ ਇਰਦ ਗਿਰਦ ਗੱਲ ਕੀਤੀ, ਮਾਡਰਨ ਡੈਮੋਕ੍ਰੇਸੀ ਮਾਡਲ ਵਾਲੀ ਸਾਰਾ ਕੁਝ।
ਹਾਂਜੀ।
ਤੇ ਜੇਕਰ ਥੋੜਾ ਜਿਹਾ ਰਾਜਾਸ਼ਾਹੀ ਵੱਲ ਥੋੜਾ ਜਿਹਾ ਘੁੰਮੀਏ ਤਾਂ ਅੰਤਰ ਵਧੇਰੇ ਤੌਰ ਤੇ ਹੁਣ ਤੱਕ ਕੀ ਅੰਤਰ ਆਪਾਂ ਬਚਿਆ ਹੈ ਦੋਨਾਂ 'ਚ?
ਸਾਹਿਬ, ਆਪਣਾ ਬਹੁਤ ਲੰਬਾ ਹੋ ਜਾਊਗਾ ਸਾਰਾ ਜਿਹੜਾ ਪ੍ਰਵਚਨ ਹੈ, ਇਹ ਤੇ ਆਪਾਂ ਕਿਸੇ ਦਿਨ ਫੇਰ ਗੱਲ ਕਰ ਲਾਂਗੇ। ਥੋੜੀ ਜਿਹੀ ਗੱਲ ਮੈਂ ਕਰ ਲੈਂਦਾ ਕਿ ਹੌਲੀ ਹੌਲੀ ਜਿਹੜੀ ਡੈਮੋਕ੍ਰੇਸੀ ਹੈ, ਇਹ ਅਸੀਂ ਰਾਜਤੰਤਰ ਤੋਂ ਬਾਹਰ ਆ ਕੇ ਅਪਣਾਈ ਸੀ, ਪਰ ਅਸੀਂ ਫਿਰ ਉਸੇ ਤਰੀਕੇ ਨਾਲ ਵਿਅਕਤੀ ਆਧਾਰਿਤ ਰਾਜਨੀਤੀ ਦੇ ਵੱਲ ਫਿਰ ਚਲੇ ਗਏ।
ਕਿਉਂਕਿ ਜਦੋਂ ਰਾਜਤੰਤਰ ਸੀ, ਉਦੋਂ ਇੱਕ ਰਾਜਾ ਹੁੰਦਾ ਸੀ, ਉਹਦੀ ਕਹੀ ਗੱਲ ਕਾਨੂੰਨ ਹੁੰਦੀ ਸੀ, ਦੂਸਰੇ ਵਿਅਕਤੀ ਬਹੁਤਾ ਮੈਟਰ ਨਹੀਂ ਕਰਦੇ ਸੀ। ਤੇ ਕਿਤੇ ਹੁਣ ਅਸੀਂ ਉਹੋ ਜਿਹੀ ਸਥਿਤੀ ਦੇ ਵਿੱਚ ਤਾਂ ਨਹੀਂ ਪਹੁੰਚ ਗਏ, ਜਦੋਂ ਅਸੀਂ ਹੁਣ ਵਿਸ਼ਵ ਪੱਧਰ ਤੇ, ਇਕੱਲੇ ਭਾਰਤ ਦੀ ਗੱਲ ਨਹੀਂ ਕਰਦੇ, ਅਸੀਂ ਵਿਸ਼ਵ ਪੱਧਰ ਤੇ ਗੱਲ ਕਰਦੇ ਹਾਂ, ਤਾਂ ਡੋਨਲਡ ਟਰੰਪ ਜੋ ਉਹਦਾ ਜੀ ਕਰਦਾ ਆਪਣੇ ਬਿਆਨ ਦੇ ਰਿਹਾ ਹੈ। ਵਲਾਦੀਮੀਰ ਪੁਤਿਨ ਦੀ ਗੱਲ ਰਸ਼ੀਆ ਦੀ ਕਰ ਲਓ, ਸ਼ੀ ਜਿਨਪਿੰਗ ਦੀ ਗੱਲ ਕਰ ਲਓ ਚਾਈਨਾ ਦੀ, ਉਹ ਵਿਅਕਤੀ ਹੈ ਇਹ। ਭਾਰਤ ਦੇ ਵਿੱਚ ਵੀ ਮੋਦੀ ਸਾਹਿਬ ਦੀ ਗੱਲ ਕਰ ਲਓ, ਇਹ ਉਹ ਨੇਤਾ ਹੈ ਜਿਨ੍ਹਾਂ ਕੋਲੇ ਐਡਾ ਵੱਡਾ ਅਧਿਕਾਰ ਹੈ ਕਿ ਜੋ ਵੀ ਉਹ ਫੈਸਲਾ ਕਰਨਗੇ, ਉਹ ਉਹਨਾਂ ਦੀ ਸਾਰੀ ਡੈਮੋਕ੍ਰੇਸੀ ਨੂੰ ਮਨਜ਼ੂਰ ਹੋਊਗਾ।
ਸਿਰ ਮੱਥੇ।
ਬਿਲਕੁਲ। ਇਸ ਕਰਕੇ ਮੈਨੂੰ ਇਹ ਲੱਗਦਾ ਹੈ ਕਿ ਇਹ ਰਾਜਾਸ਼ਾਹੀ ਦਾ ਡੈਮੋਕ੍ਰੈਟਿਕ ਰੂਪ ਹੀ ਕਹਿ ਸਕਦੇ ਹਾਂ ਆਪਾਂ। ਇਸ ਨੂੰ ਆਪਾਂ ਇਹ ਨਹੀਂ ਕਹਿ ਸਕਦੇ ਕਿ ਕੋਈ ਆਮ ਬੰਦਾ ਵੀ ਇਲੈਕਸ਼ਨ ਲੜ ਕੇ ਪ੍ਰਧਾਨ ਮੰਤਰੀ ਤੱਕ ਪਹੁੰਚ ਜਾਊਗਾ। ਇਹ ਭਾਰੂ ਧਿਰ, ਤਾਕਤ ਧਿਰ ਇੱਕ ਵਿਅਕਤੀ ਨੂੰ ਚੁਣ ਕੇ ਉਹਦੇ ਕੇਂਦਰ ਦੁਆਰੇ। ਤਾਂ ਹੀ ਤੁਸੀਂ ਦੇਖਿਆ ਹੋਣਾ, ਅਬ ਕੀ ਬਾਰ ਕੈਪਟਨ ਸਰਕਾਰ, ਉਧਰੋਂ ਕੇਜਰੀਵਾਲ ਦੀ ਗਰੰਟੀ। ਇਹ ਥੋੜ੍ਹੇ ਜਿਹੇ ਭਾਵੇਂ ਵਿਅਕਤੀ ਸਧਾਰਨ ਥਾਵਾਂ ਤੋਂ ਜਾਂ ਉਸ ਸਿਸਟਮ ਚੋਂ ਨਾ ਆਏ ਹੋਣ, ਪਰ ਇਹਨਾਂ ਦਾ ਸਾਰਾ ਐਕਟ, ਇਹਨਾਂ ਦੇ ਬਿਆਨ ਉਹ ਰਾਜਾ ਮਹਾਰਾਜਾ ਵਾਲੀ ਹੈ।
ਕਹਿਣ ਦਾ ਭਾਵ ਕਿ ਡੈਮੋਕ੍ਰੇਸੀ ਅੱਜ ਕਿੱਥੇ ਖੜ੍ਹੀ ਹੈ, ਖਾਸ ਕਰਕੇ ਵਿਧਾਨ ਸਭਾਵਾਂ ਦੀਆਂ ਚੋਣਾਂ ਤੇ ਚੋਣਾਂ ਵੇਲੇ ਵੋਟਰਾਂ ਦੀ ਸਾਵਧਾਨੀ ਤੇ ਰਾਜਾਸ਼ਾਹੀ ਦਾ ਮਾਹੌਲ, ਦੋਨਾਂ ਵਿੱਚ ਅੰਤਰ। ਖੈਰ, ਅਜਿਹੇ ਸਾਰੇ ਜਿਹੜੇ ਅੱਜ ਦੇ ਮੁੱਦੇ ਉੱਤੇ ਬੜੇ ਵਿਸਤਾਰ ਨਾਲ ਸਾਡੇ ਨਾਲ ਜਾਣਕਾਰੀ ਸਾਂਝੀ ਕੀਤੀ। ਦਰਸ਼ਕਾਂ ਸਨੇਹੀਆਂ ਨੂੰ ਇੱਕ ਵਾਰ ਫਿਰ ਦੱਸ ਦਈਏ ਕਿ ਜੁੜੇ ਸਨ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਪ੍ਰੋਫੈਸਰ ਡਾਕਟਰ ਸਤਨਾਮ ਸਿੰਘ ਸੰਧੂ ਜੀ। ਸੋ ਸੰਧੂ ਸਾਹਿਬ, ਚੈਨਲ ਲਈ ਵਕਤ ਦਿੱਤਾ, ਸ਼ੁਕਰੀਆ।
ਧੰਨਵਾਦ ਜੀ।
E mission Punjabi.